ਸੋ ਕੈਮਰੇ ਵਾਲਾ ਵੀ ਤੁਹਾਡੇ ਪਿੰਡ ਵਾਲਾ ਹੀ ਹੈ, ਬੋਪਾਰਾਏ ਸਾਹਿਬ।
ਉਹ ਇਹਨਾਂ ਬਿਨਾਂ ਵੀ ਨਹੀਂ ਕੰਮ ਚੱਲਦਾ ਜੀ, ਕੀ ਕਰੀਏ? ਤੁਹਾਡੀ ਖਬਰ ਇਹਨਾਂ ਨੇ ਬਣਾਉਣੀ ਹੈ।
ਹੋਰ ਅਗਲਾ ਕਿਵੇਂ ਮੈਂ ਨੁਕੇਰੀਆਂ ਗਿਆ ਸੀ ਤੇ ਮੇਰੀ ਗੱਲ ਹੀ ਨਹੀਂ ਸੁਣੀ, ਫਿਰ ਫਾਇਦਾ ਕੀ ਹੈ? ਅਗਲਾ ਹਰ ਪਿੰਡ 'ਚ ਬਾਰਡਰ ਤੇ ਚਲੇ ਜਾਓ, ਉੱਥੇ ਨਾਲ ਚਲਾ ਜਾਂਦਾ ਹੈ। ਤਾਂ ਫਿਰ ਵੀ ਤੁਹਾਡੇ ਪਿੰਡ ਦਾ ਬੂਟਾ ਚਮਕਦਾ ਤਾਂ ਫਿਰਦਾ ਘੱਟੋ ਘੱਟ ਤਾੜੀ ਤਾਂ ਮਾਰੋ ਇਸ ਭਰਾ। ਇਹ ਚੈਨਲ ਤੇ ਤੁਹਾਡਾ ਬੋਪਾਰਾਏ। ਹਾਂਜੀ, ਖੁਸ਼ੀ ਤਾਂ ਹੁੰਦੀ ਹੈ। ਆਦੇ ਪਿੰਡ ਦਾ ਤਾਂ ਯਾਰ ਕੋਈ ਬੰਦਾ ਕਿਤੇ ਮਰਜ਼ੀ ਚਲਾ ਜੇ, ਫਿਰ ਇਹ ਤਾਂ ਤੁਹਾਡੇ ਜਲਾਲਾਬਾਦ ਗਿਆ ਹੈ। ਫੁੱਲਾਂ ਰੰਗ ਰੱਖੀ ਦਾ ਵੇਖ ਲਓ ਸਾਂਭ ਸਾਂਭ। ਕਿਉਂ ਜੀ? ਹੋਰ ਕਈ ਵਾਰੀ ਚੂੜੀ ਵੀ ਕੱਸ ਦਿੰਦਾ ਮਾੜੀ ਸਾਡੀ, ਪਰ ਪੱਗ ਪੁੱਗ ਵੇਖ ਤੂੰ ਦਲਜੀਤ ਦੋਸਾਂਝ ਦੇ ਪਿੱਛੇ ਛੱਡ ਦਿੰਦਾ, ਬਾਕੀ ਗੱਲ ਸੁਣ।